ਮਜੀਠਾ ਨੇੜੇ ਪਿੰਡ ਕਲੇਰ ਮਾਂਗਟ ਵਿਖੇ ਪੈਟਰੋਲ ਪੰਪ ਉੱਪਰ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਅੰਨ੍ਹੇਵਾਹ ਫਾਇਰਿੰਗ ਦੌਰਾਨ ਪੰਪ ਦੇ ਇੱਕ ਕਰਿੰਦੇ ਗੌਤਮ ਦੀ ਛਾਤੀ ਉੱਪਰ ਗੋਲੀ ਲੱਗਣ ਨਾਲ ਉਸ ਦੀ ਹਸਪਤਾਲ ਲੈ ਜਾਂਦਿਆਂ ਮੌਤ ਹੋ ਗਈ, ਜਦਕਿ ਦੂਜੇ ਕਰਿੰਦੇ ਅਮਿਤ ਅਤੇ ਅਰਪਨ ਗੰਭੀਰ ਜ਼ਖਮੀ ਹੋਏ। ਇਸ ਦੌਰਾਨ ਡੀਐਸਪੀ ਮਜੀਠਾ ਅਮੋਲਕ ਸਿੰਘ ਅਤੇ ਐਸਐਚਓ ਮਜੀਠਾ ਪ੍ਰਭਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਅੱਠ ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਬੱਧੇ ਆ ਤੇ ਸਿੱਧਾ ਹੀ ਦਫ਼ਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੇਲ ਪਾਉਣਾ। ਉਹਨੇ ਕਿਹਾ ਪੰਪ ਬੰਦ ਹੋ ਗਿਆ। ਮੁੜ ਕੇ ਉਹਨਾਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਇੱਕ ਦੀ ਛਾਤੀ 'ਚ ਵੱਜੀ ਆ, ਉਹ ਤਾਂ ਪੂਰਾ ਹੋ ਗਿਆ, ਤੇ ਜਿਹੜਾ ਦੂਜਾ ਸੀ ਉਹ ਉਹਦੇ ਮੂੰਹ 'ਚ ਵੱਜੀ ਆ, ਉਹਦੇ ਉਹਦਾ ਜਬਾੜਾ ਜਿਹੜਾ ਉੱਡ ਗਿਆ। ਇਸ ਕਰਕੇ ਜਿਹੜੇ ਆ ਉਹ ਸਾਰੇ ਮੁੜ ਕੇ ਉਹ ਭੱਜ ਗਏ ਆ ਸਾਰੇ। ਪੈਸੇ ਤਾਂ ਮੰਗੇ ਨਹੀਂ, ਲੁੱਟ ਤੋਂ ਪੈਸੇ ਤਾਂ ਉੱਥੇ ਪਏ, ਨਾ ਕੋਈ ਗੱਲ ਨਾ ਕੋਈ ਪੈਸਾ ਦਾ, ਤਾਂ ਸਿੱਧਾ ਆਉਂਦਿਆਂ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਆ ਜੀ ਆਉਂਦਿਆਂ ਹੀ, ਕਿਉਂਕਿ ਉਹ ਕਿਹੜੇ ਕੋਈ ਵੀ ਵਿਚਾਰੇ ਬੈਠੇ ਸੀ ਉਸ ਤਰ੍ਹਾਂ ਹੀ, ਉਹ ਕਿਹੜਾ ਵੀ ਪੰਪ ਤਾਂ ਬੰਦ ਕਰਕੇ ਬੈਠੇ ਸੀ ਉਹ ਉਹ ਆਏ ਆ ਸਿੱਧੇ, ਉਹਨਾਂ ਹਮਲਾ ਹੀ ਕੀਤਾ ਬਸ ਆਉਂਦਿਆਂ ਹੀ ਗੋਲੀ ਚਲਾਈ। ਦੇਖੋ ਜੀ, ਹੁਣ ਇਹ ਪੁਲਿਸ ਦੀ ਜਿਹੜੀ ਆ ਤਫਤੀਸ਼ ਹੋਊਗੀ ਇਹਨਾਂ ਦੀ, ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ, ਉਹ ਤੋਂ ਪਤਾ ਲੱਗੂਗਾ ਇਹ ਕੀ ਆ ਜੀ। ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ, ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ। ਤੁਸੀਂ ਵੇਖ ਲਓ ਵੀ ਦਿਨ ਦਿਹਾੜੇ ਜਿਹੜੇ ਆ ਸ਼ਰੇਆਮ ਹੀ ਆਣ ਕੇ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ।
ਮਜੀਠਾ ਕਥਲੰਗਰ ਰੋਡ ਤੇ ਭਾਰਤ ਪੈਟਰੋਲੀਅਮ ਦਾ ਪੰਪ ਆ ਜੀ। ਪੰਪ ਜਿਹੜਾ ਕਿ ਛੇ ਵਜੇ ਇਹ ਬੰਦ ਹੋ ਜਾਂਦਾ। ਇਹਨਾਂ ਦੇ ਤਿੰਨ ਬੰਦੇ ਗੌਤਮ, ਅਮਿਤ ਤੇ ਅਰਪਣ, ਉਹ ਬੰਦ ਕਰਕੇ ਪੰਪ ਨੂੰ ਕਮਰੇ ਸੀਗੇ। ਤਿੰਨ ਨੌਜਵਾਨ ਇੱਕ ਗੱਡੀ 'ਚ ਆਏ ਆ ਜੀ, ਜਿਨ੍ਹਾਂ ਲੁੱਟ ਲੁੱਟ ਦੀ ਵਾਰਦਾਤ ਨਾਲ ਪਹਿਲਾਂ ਦਰਵਾਜ਼ਾ ਖੁਲ੍ਹਾਇਆ ਟੈਂਕੀ ਫੁੱਲ ਕਰਾਉਣ ਲਈ, ਔਰ ਉਸ ਤੋਂ ਬਾਅਦ ਜਦੋਂ ਲੁੱਟ ਨੂੰ ਅੰਜਾਮ ਦਿੱਤਾ ਇਹਨਾਂ ਨੇ ਆਪਸ ਦੇ ਵਿੱਚ ਬਚਾਉਣ ਖਾਤਰ ਇਹਨਾਂ ਦੀ ਹੱਥੋਂ ਪਾਈ ਵੀ ਹੋਈ ਹੈ। ਹੱਥੋਂ ਪਾਈ ਦੌਰਾਨ ਜਿਹੜਾ ਉਹਨਾਂ ਕੋਲ ਪਿਸਟਲ ਸੀ, ਉਹਦੇ ਨਾਲ ਸਿੱਧੀਆਂ ਗੋਲੀਆਂ ਚਲਾਉਣ ਕਰਕੇ ਜਿਹੜੀ ਗੌਤਮ ਦੀ ਡੈਥ ਹੋ ਗਈ ਉਹਦੀ, ਐਂਡ ਅਰਪਣ ਜਿਹੜਾ ਉਹ ਇੰਜਰਡ ਆ। ਬਾਕੀ ਜਿਹੜੀ ਮੁੱਢਲੀ ਤਫਤੀਸ਼ ਇਹੀ ਹੈ ਜੀ, ਆਉਣ ਵਾਲਾ ਜੋ ਵੀ ਹੋਏਗਾ ਤੁਹਾਨੂੰ ਦੱਸ।